ਹਾਂਜੀ ਸਰ। ਸਰ, ਆਪਣਾ ਨਾਂ ਦੱਸ ਕੇ, ਏਰੀਏ ਦਾ ਨਾਂ ਦੱਸ ਕੇ ਤੇ ਅਗਲਾ ਕਾਰਵਾਈ ਕੀ ਅੱਜ ਜਿਹੜਾ?
ਮੈਂ ਐਸਐਚਓ ਵੇਰਕਾ ਸਬ ਇੰਸਪੈਕਟਰ ਨਿਸ਼ਾਨ ਸਿੰਘ। ਜਿਹੜਾ ਅਸੀਂ ਫਲੈਗ ਮਾਰਚ ਜਿਹੜਾ ਕੱਢਿਆ ਜਾ ਰਿਹਾ, ਇਹ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਨੌਨਿਹਾਲ ਸਿੰਘ ਜੀ ਆਈਪੀਐਸ, ਡੀਸੀਪੀ ਸਰਦਾਰ ਮੁਖਵਿੰਦਰ ਸਿੰਘ ਜੀ ਭੁੱਲਰ, ਡੀਸੀਪੀ ਸ਼੍ਰੀ ਪੰਡਾਲ ਸਾਹਿਬ ਰਮਿੰਦਰ ਸਿੰਘ ਜੀ ਪੰਡਾਲ, ਏਡੀਸੀਪੀ ਸ਼੍ਰੀ ਅਭਿਮਨਿਊ ਰਾਣਾ ਜੀ ਤੇ ਸ਼੍ਰੀ ਗੁਰਪ੍ਰਤਾਪ ਸਿੰਘ ਜੀ ਏਸੀਪੀ ਈਸਟ, ਉਹਨਾਂ ਦੀਆਂ ਹਦਾਇਤਾਂ ਤੇ ਜਿਹੜਾ ਇਹ ਫਲੈਗ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ। ਜਿਹੜਾ ਜੀ ਵੀਹ ਦਾ ਸਮੇਲਨ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਹੋ ਰਿਹਾ, ਇਹਨੂੰ ਅਮਨ ਅਮਾਨ ਨਾਲ ਨੇਪਰੇ ਚਾੜਨ ਲਈ ਇਹ ਜਿਹੜੇ ਆ ਫਲੈਗ ਮਾਰਚ ਤੇ ਨਾਈਟ ਪੈਟਰੋਲਿੰਗਾਂ ਸਾਰਾ ਕੁਝ ਅਸੀਂ ਕਰ ਰਹੇ ਆ। ਜਿੰਨੇ ਵੀ ਮਾੜੇ ਅਨਸਰ ਜਿਹੜੇ ਆ, ਉਹਨਾਂ ਨੂੰ ਜਿਹੜਾ ਵਾ ਸਿਰ ਨਹੀਂ ਚੱਕਣ ਦਿੱਤਾ ਜਾਵੇਗਾ। ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਕਿਹੜੇ ਕਿਹੜੇ ਏਰੀਏ ਤੋਂ ਅੱਜ ਜਿਹੜਾ ਫਲੈਗ ਮਾਰਚ?
ਅੱਜ ਅਸੀਂ ਵੇਰਕਾ ਦੇਬੀ ਵਾਲਾ ਬਾਜ਼ਾਰ ਤੋਂ ਲੈ ਕੇ ਤੇ ਨੰਦਾ ਹਸਪਤਾਲ, ਮਤਲਬ ਸਾਰਾ ਤੀਰਥ ਨਗਰ, ਵੇਰਕੇ ਦਾ ਸਾਰਾ ਏਰੀਆ ਜਿਹੜਾ ਅਸੀਂ ਫਲੈਗ ਮਾਰਚ ਨਾਲ ਕਵਰ ਕੀਤਾ। ਇਸ ਤੋਂ ਇਲਾਵਾ ਹੁਣ ਅਸੀਂ ਮੋਕਮਪੁਰਾ ਤੇ ਵੱਲਾ ਵੀ ਜਿਹੜਾ ਏਰੀਆ, ਉੱਥੇ ਵੀ ਅਸੀਂ ਜਾ ਰਹੇ ਹਾਂ।
ਮਾੜੇ ਅਨਸਰ ਜਿਹੜੇ, ਉਹਨਾਂ ਦੇ ਵਾਸਤੇ ਤੁਹਾਡੇ ਵੱਲੋਂ ਕੋਈ ਸਖਤ ਤਾੜਨਾ?
ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਅਸੀਂ ਪ੍ਰੋਪਰ ਕਾਰਵਾਈ ਜਿਹੜੀ ਹੈ ਉਹਨਾਂ ਤੇ ਅਸੀਂ ਕਰ ਰਹੇ ਹਾਂ। ਕਿਸੇ ਨੂੰ ਵੀ ਗੜਬੜ ਕਰਨ ਦਾ ਜਿਹੜਾ ਮੌਕਾ ਨਹੀਂ ਦਿੱਤਾ ਜਾਵੇਗਾ। ਇਹ ਇੱਕ ਬੜਾ ਵਧੀਆ ਸਮਾਂ ਜਿਹੜਾ ਗੁਰੂ ਦੀ ਨਗਰੀ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਇਹ ਸਮੇਲਨ ਹੋਣ ਜਾ ਰਿਹਾ ਹੈ, ਇਹਨੂੰ ਅਸੀਂ ਬਿਲਕੁਲ ਜਿਹੜਾ ਵਾ ਸਹੀ ਢੰਗ ਨਾਲ ਨੇਪਰੇ ਚਾੜਾਂਗੇ। ਸਾਨੂੰ ਜਿਹੜੀਆਂ ਹਦਾਇਤਾਂ ਮਿਲੀਆਂ, ਉਹਨਾਂ ਦੀ ਅਸੀਂ ਪਾਲਣਾ ਕਰ ਰਹੇ ਹਾਂ। ਇਹ ਕੋਈ ਵੀ ਮਾੜਾ ਅਨਸਰ ਜਿਹੜਾ ਇਹਦੇ ਵਿੱਚ ਕੋਈ ਵੀ ਰੁਕਾਵਟ ਕਿਸੇ ਵੀ ਕਿਸਮ ਦੀ ਜਿਹੜੀ ਆ ਨਹੀਂ ਪੈਣ ਦਿੱਤੀ ਜਾਵੇਗੀ। ਕਿਸੇ ਵੀ ਮਾੜੇ ਅਨਸਰ ਨੇ ਜੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਸ਼ਰਾਰਤੀ ਅਨਸਰ ਆ, ਤੇ ਉਹਨਾਂ ਤੇ ਤੁਰੰਤ ਕਾਰਵਾਈ ਜਿਹੜੀ ਆ ਅਸੀਂ ਕਰ ਰਹੇ ਹਾਂ ਤੇ ਗਾਂਹ ਵੀ ਕਰਾਂਗੇ।
ਕਿੰਨੀ ਕੁ ਫੋਰਸ ਜਿਹੜੀ ਆ ਪੰਜਾਬ ਪੁਲਿਸ ਦੀ ਹੈ ਤੇ ਬਾਹਰੋਂ ਵੀ ਅੱਜ?
ਇਹ ਦੇਖੋ, ਅੱਜ ਅਸੀਂ ਰੈਪਿਡ ਐਕਸ਼ਨ ਫੋਰਸ ਜਿਹੜੀ ਹੈ, ਇਹਨਾਂ ਦੇ ਡੇਢ ਸੌ ਜਵਾਨ, ਜਿਨ੍ਹਾਂ ਦੇ ਵਿੱਚ ਲੇਡੀਜ਼ ਵੀ ਸ਼ਾਮਲ ਨੇ, ਇਹਨਾਂ ਦੇ ਸੀਨੀਅਰ ਅਧਿਕਾਰੀ ਸਾਡੇ ਨਾਲ ਨੇ। ਇਸ ਤੋਂ ਇਲਾਵਾ ਸਾਡੇ ਤਿੰਨ ਥਾਣਿਆਂ ਦੇ ਪੰਜਾਹ ਦੇ ਕਰੀਬ ਜਿਹੜੀ ਲੇਡੀ ਫੋਰਸ ਤੇ ਸਾਡੇ ਜਵਾਨ ਤੇ ਮੁੱਖ ਅਫਸਰ ਥਾਣਾ ਮੋਕਮਪੁਰਾ ਵੱਲਾ ਤੇ ਮੇਰੇ ਵੱਲੋਂ ਇਹ ਜਿਹੜਾ ਸਾਰਾ ਮਤਲਬ ਫਲੈਗ ਮਾਰਚ ਜਿਹੜਾ ਵਾ ਇਹ ਕੱਢਿਆ ਜਾ ਰਿਹਾ।